ਬਲਵਿੰਦਰ ਕੁਮਾਰ ਜੀ ਕਿਹੜਾ ਪਿੰਡ ਹੈ ਜੀ ਆਪਣਾ ਗਿਦੜਾਂ ਵਾਲੀ ਹੈ ਜੀ ਕੀ ਘਟਨਾ ਵਾਪਰੀ ਹੈ ਕੀ ਹੋਇਆ ਜੀ ਇਹ ਚਾਚੇ ਦਾ ਬੇਟਾ ਜੀ ਹਰਮਨ ਕਰੀਬ 15 ਸਾਲ ਦੀ ਉਮਰ ਹੈ ਜੀ ਤੇ 12:00 ਵਜੇ ਦੇ ਕਰੀਬ ਬੈਂਕ ਆਏ ਨੇ ਪੈਸੇ ਕਢਾਉਣ ਮਮਾ ਤੇ ਚਾਚੇ ਦਾ ਬੇਟਾ ਹਰਮਨ ਦੋਨੋਂ ਜੀ ਬੈਂਕ ਆਏ ਨੇ ਤੇ ਮਮਾ ਉੱਥੋਂ ਵੜਦਿਆਂ ਸਾਰੀ ਬੈਂਕ ਕੋ ਵਾਊਚਰ ਪਰਿਆ ਉਹਨੇ ਚ 2 ਮਿੰਟ ਕਹਿੰਦਾ ਮਮਾ ਚਾਬੀ ਪੜੋ ਤੇ ਮੈਂ ਕਹਿੰਦਾ ਬਾਥਰੂਮ ਕਰਕੇ ਆਇਆ ਬ 12:00 ਵਜੇ ਦੇ ਕਰੀਬ ਬਾਹਰ ਨਿਕਲਿਆ ਚਾਬੀ ਫੜਾ ਕੇ ਉਦੋਂ ਬਾਅਦ ਮਤਲਬ ਸਾਰਾ ਅਸੀਂ ਪਤਾ ਕਰ ਲਿਆ 15 ਸਾਲ ਦੀ ਉਮਰ ਹੈ 10ਵੀਂ ਕਲਾਸ ਚ ਪੜਦਾ ਕੋਈ ਉਹ ਜੀ ਗੱਲ ਨਹੀਂ ਤੇ ਸਾਨੂੰ ਪਤਾ ਨਹੀਂ ਲੱਗ ਰਿਹਾ ਇਹ ਸਰ ਸੁਣ ਕੇ ਆਇਆ ਜੇ ਕਿ ਕੋਈ ਨਿਸ਼ਰ ਮਾਰਕੀਟ ਦੇ ਵਿੱਚ ਪੈਸੇ ਕੋਈ ਲੈ ਸੀਗੇ ਕੋਈ ਇਸ ਤਰ੍ਹਾਂ ਦਾ ਮਾਮਲਾ ਹੈਗਾ ਜਿਵੇਂ ਨਹੀਂ ਨਹੀਂ ਸਰ ਨਹੀਂ ਹੈ ਜਾਂ ਕੋਈ ਮਾਮਲਾ ਨਹੀਂ ਸਾਨੂੰ ਸਾਹਮਣੇ ਆਇਆ ਕੋਈ ਹੱਥ ਚ ਪੈਸੇ ਗਾਇਬ ਹੈ ਜਾਂ ਕਿਵੇਂ ਕੀ ਮਸਲਾ ਹੈਗਾ ਸਰ ਖਾਤੇ ਦਾ ਹਜੇ ਕੋਈ ਨਹੀਂ ਪਤਾ ਲੱਗਿਆ ਜੀ ਸਾਰਾ ਅਸੀਂ ਖਾਤੇ ਦਾ ਨਹੀਂ ਕੁਝ ਕਹਿ ਸਕਦੇ ਮੁੰਡੇ ਦੇ ਕੋ ਪਤਾ ਲੱਗਿਆ ਨਹੀਂ ਜੀ ਮੁੰਡੇ ਦਾ ਨਹੀਂ ਪਤਾ ਉਹਦਾ ਕੰਮ ਕੀ ਕਰਦਾ ਸੀਗਾ ਪੜਦਾ ਸੀ ਜੀ ਕਿੰਨੀ ਕੀ 10ਵੀਂ ਕਲਾਸ ਦੀ ਹੱਥੇ ਚੈੱਕ ਕਰਵਾਏ ਨਹੀਂ ਸਰ ਖਾਤਾ ਨਹੀਂ ਅਸੀਂ ਮੁੰਡਾ ਸਾਨੂੰ ਜ਼ਰੂਰੀ ਪਹਿਲਾਂ ਮੁੰਡਾ ਲੱਭੇ ਕੋਈ ਕੋਈ ਮੋਬਾਈਲ ਨਹੀਂ ਸਰ ਨਹੀਂ ਨਹੀਂ ਸਰ ਕੋਈ ਸ਼ੱਕ ਕੋਈ ਸ਼ੱਕੜੀ ਕਰਨੀ ਸਰ ਇੱਕ ਤਰ੍ਹਾਂ ਦੀ ਝੂਠਾ ਮਿਲੀ ਸੀ ਮੋਜਗੜ ਦੇ ਪਿੰਡ ਦੇ ਅੱਜ ਮੋਜਗੜ ਪਿੰਡ ਤੋਂ ਕੰਨਰਾ ਬੈਂਕ ਦੇ ਸਾਹਮਣੇੋਂ ਇੱਕ ਤਲਾਹ ਮਿਲੀ ਸੀ ਕਿ ਇੱਕ ਲੜਕਾ ਹਰਮਨਪੁੱਤਰ ਰਾਮ ਕੁਮਾਰ ਉਹਨ 15 ਸਾਲ ਜੋ ਕਿ ਮਿਸਪਰੇਸ ਹੋ ਗਿਆ ਜਿਸ ਬਾਰੇ ਆ ਕੇ ਪਤਾ ਕੀਤਾ ਗਿਆ ਉਹਦੀ ਮਾਤਾ ਉਹਦੇ ਨਾਲ ਸੀ ਆਪ ਦੀ ਮਾਂ ਨੂੰ ਚਾਬੀ ਫੜਾ ਕੇ ਬਾਈਕ ਦੀ ਤੇ ਉਹ ਤੋਂ ਇੱਕ ਪਾਸੇ ਹੋ ਗਿਆ ਜਿਸ ਬਾਰੇ ਸੋ ਸਜੋ ਸੁਤਰਾ ਨਹੀਂ ਪਤਾ ਲੱਗਾ ਕਿ ਇਹ ਕੋਈ ਨਾਗੂਦਾ ਮਸਲਾ ਮਾਮਲਾ ਨਹੀਂ ਹੈ ਫਿਰ ਵੀ ਅਸਵਾਸਤ ਪਰਦਾ ਕੀਤੀ ਜਾ ਰਹੀ ਹੈ ਪਰਤਾਲਪਤ ਜੋ ਕਰ ਵੀ ਹੋਏਗੀ ਉਹ ਮੁਕਤੀਆਂ ਨਹੀਂ ਹੈ ਕੋਈ ਦੱਸਿਆ ਜਾ ਰਿਹਾ ਕੋਈ ਇਹਨੇ ਕੋਈ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਾਈ ਕੋਈ ਇਥਾਂ ਦੀ ਕੋਈ ਗੱਲ ਨਹੀਂ ਉਸ ਬਾਰੇ ਵੀ ਬੈਂਕ ਅਧਿਕਾਰੀਆਂ ਨਾਲ ਤਾਲਮੇਲ ਕੀਤਾ ਜਾ ਰਿਹਾ ਜੋ ਵੀ ਗੱਲ ਸਾਹਮਣੇ ਆਏਗੀ ਉਸ ਦੇ ਸਾਹਮਣੇ ਕਰ ਵੀ ਕੀਤੀ ਜਾਵੇ ਸਰ ਕੋਈ ਪਤਾ ਲੱਗਿਆ ਸਰ ਵੀ ਇਹ ਕੋਈ ਇਸਨੇ ਮਾਰਕੀਟ ਦੇ ਵਿੱਚ ਪੈਸੇ ਲਾਈ ਹੋਣ ਜਾਂ ਕੋਈ ਦੂਸਰਾ ਮਨੁੱਖ ਜਿਹੜਾ ਤੁਹਾਡੀ ਪੁਲਕੁਰ ਮਿਲੀ ਹੋਈ ਉਸ ਤੋਂ ਤਾਂ ਨਾ ਉਹਦੀ ਮਾਤਾ ਦੇ ਦੱਸ ਅਨੁਸਾਰ ਵੀ ਥਾਰਾ ਸਾਡਾ ਕਾਤਾ ਸੀ ਮੇਰਾ ਤੇ ਮੇਰੇ ਲੜਕੇ ਦਾ ਅਸੀਂ ਸ਼ੇਅਰ ਮਾਰਕੀਟ ਵਿੱਚ ਪੈਸੇ ਲਗਾਏ ਸਨ ਕਿੰਨੇ ਕੀ ਲਾਚ ਕੀ ਮਿਲਿਆ ਨੂੰ ਕੀ ਲੱਗਦਾ ਕੀ ਹੈ ਉਹਦੇ ਨੂੰ ਨਹੀਂ ਅਜੇ ਤੀਕਾ ਮੁੰਡਾ ਕੋਸ਼ ਕਬਰ ਆਟ ਫੋਨ ਕਰਕੇ ਕਿਤੇ ਪਾਸੇ ਗਿਆ ਹੋ ਸਕਦਾ ਬਾਕੀ ਇਸ ਬਾਰੇ ਤਹਿਕੀਕਤ ਕੀਤੀ ਜਾ ਰਹੀ ਹੈ ਕੋਈ ਸੀਸੀਟੀਵੀ ਕਵਰੇਜ ਵਿੱਚ ਕੋਈ ਵੀਡੀਓ ਮਿਲੀ ਹੈ ਸਰ ਅਜੇ ਤੱਕ ਕੋਈ ਵੀਡੀਓ ਨਹੀਂ ਮਿਲੀ ਮੁੰਡੇ ਦੀ ਉਮਰ ਕਿੰਨੀ ਗਈ 15 ਸਾਲ